ਜੇਕਰ ਕੋਈ ਇੱਕ ਮੁਰਗੀ ਮਰ ਜਾਂਦੀ ਆ ਤਾਂ ਤੁਸੀਂ ਉਸੇ ਵੇਲੇ ਇਹ ਨਾ ਸੋਚਣ ਲੱਗ ਜਾਇਆ ਕਰੋ ਕਿ ਹਾਂ ਬਈ ਹੁਣ ਕਿਹੜੀ ਦਵਾਈ ਪਾਈਏ, ਇਹਨਾਂ ਨੂੰ ਕੀ ਪਾਈਏ, ਅਤੇ ਇੱਦਾਂ ਦਾ ਕੁਛ ਨਾ ਸੋਚਿਆ ਕਰੋ। ਜੇ ਹੁਣ ਤੁਸੀਂ 20-25 ਮੁਰਗੀਆਂ ਰੱਖੀਆਂ ਹੋਈਆਂ ਨੇ ਜਾਂ 50 ਮੁਰਗੀਆਂ ਰੱਖੀਆਂ ਹੋਈਆਂ ਨੇ, ਉਹ 200-250 ਦੀ ਦਵਾਈ ਲਿਆ ਕੇ ਪਾਊਗਾ ਅਤੇ ਬੱਚਤ ਕੀ ਹੋਣੀ ਆ, ਹੈ ਨਾ? ਅਤੇ ਮੈਂ ਹੁਣ ਜੇ ਗੱਲ ਕਰਾਂ ਇਸ ਚੂਚੇ ਦੀ, ਇਹ ਚੂਚਾ ਜਿਹੜਾ ਉਹ ਆ ਜਿਹੜੀਆਂ ਮੈਂ 20 ਜਿਹੜੇ ਨਵੇਂ ਚੂਚੇ ਲੈ ਕੇ ਆਈ ਸੀ, ਉਹਨਾਂ ਵਿੱਚੋਂ ਇਹ ਇੱਕ ਮਰ ਗਿਆ। ਇਹਨੂੰ ਹੋਇਆ ਕੀ, ਇਹਨੂੰ ਕੁਛ ਨਹੀਂ ਪਤਾ ਕਿ ਕੀ ਹੋਇਆ। ਇਹ ਬੜਾ ਵਧੀਆ ਸੀ, ਰਾਤ ਨੂੰ ਜਦੋਂ ਬੰਦ ਕੀਤੇ ਆ ਖੁੱਡੇ ਦੇ ਵਿੱਚ ਅਤੇ ਸਵੇਰੇ ਜਦੋਂ ਖੁੱਡਾ ਖੋਲ੍ਹਿਆ ਤਾਂ ਇਹ ਮਰਿਆ ਪਿਆ ਸੀਗਾ। ਹੁਣ ਆਪਾਂ ਨੂੰ ਨਹੀਂ ਪਤਾ ਕਿ ਇਹਨੂੰ ਕੀ ਹੋਇਆ, ਕਿਉਂਕਿ ਇਹ ਪਹਿਲਾਂ ਬੜਾ ਵਧੀਆ ਸੀ, ਕੋਈ ਸੁਸਤ ਨਹੀਂ ਹੋਇਆ। ਅਤੇ ਹੋ ਸਕਦਾ ਆ ਗਰਮੀ ਜ਼ਿਆਦਾ ਸੀ, ਇਹਨੂੰ ਅਟੈਕ ਹੋਇਆ ਹੋਵੇ ਅਤੇ ਜਾਂ ਕੁਛ ਲੜਿਆ ਹੋਵੇ, ਮਤਲਬ ਕੁਛ ਵੀ ਕਹਿ ਲਓ, ਹੈ ਨਾ। ਪਰ ਜੇ ਆਪਾਂ ਕਹੀਏ ਕਿ ਇਹਨੂੰ ਬਿਮਾਰੀ ਲੱਗ ਗਈ ਇੱਕਦਮ ਰਾਤੋਂ ਰਾਤ, ਤਾਂ ਨਹੀਂ। ਬਾਕੀ ਮੈਂ ਫਿਰ ਬਾਕੀ ਦੀਆਂ ਮੁਰਗੀਆਂ ਨੂੰ ਵੀ ਦੇਖਿਆ ਕਿ ਹਾਂ ਵੀ ਜਿਹੜੀਆਂ ਬਾਕੀ ਦੀਆਂ ਮੁਰਗੀਆਂ ਉਹ ਤਾਂ ਨਹੀਂ ਸੁਸਤ, ਅਤੇ ਉਹਨਾਂ ਵਿੱਚ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਆ ਕੋਈ ਵੀ ਜਿਹੜੀ ਮੁਰਗੀ ਆ ਉਹ ਸੁਸਤ ਨਹੀਂ ਹੈਗੀ, ਬੜੀਆਂ ਵਧੀਆ ਨੇ, ਹੁਣ ਤੱਕ ਬੜੀਆਂ ਵਧੀਆ ਨੇ। ਕਿਉਂਕਿ ਇਹ ਜਿਹੜਾ ਚੂਚਾ ਸੀ ਇਹ ਅੱਜ ਤੋਂ 10-15 ਦਿਨ ਪਹਿਲਾਂ ਮਰਿਆ ਸੀ ਅਤੇ ਇਹ ਜਿਹੜੀ ਵੀਡੀਓ ਮੈਂ 10-15 ਦਿਨ ਬਾਅਦ ਹੀ ਪਾ ਰਹੀ ਹਾਂ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਜਲਦੀ ਦਵਾਈਆਂ ਦੇ ਚੱਕਰਾਂ 'ਚ ਨਾ ਪਿਆ ਕਰੋ, ਠੀਕ ਆ। ਜੇ 20-25 ਮੁਰਗੀਆਂ ਤੁਸੀਂ ਰੱਖੀਆਂ ਹੋਈਆਂ ਨੇ, 50 ਰੱਖੀਆਂ ਹੋਈਆਂ ਨੇ, ਤਾਂ ਘਰੇਲੂ ਜਿਹੜੇ ਦੇਸੀ ਇਲਾਜ ਨੇ ਉਹ ਕਰੋ। ਇਹਨਾਂ ਨੂੰ ਲਸਣ ਪਾਵੋ, ਇਹਨਾਂ ਦੇ ਪਾਣੀ ਦੇ ਵਿੱਚ ਜਿਹੜਾ ਗੁੜ ਆ ਉਹ ਮਿਲਾ ਦਿਓ। ਮੈਂ ਜਿਸ ਦਿਨ ਇਹ ਚੂਚਾ ਮਰਿਆ ਸੀ ਤਾਂ ਦੂਜੇ ਦਿਨ ਮੈਂ ਇਹਨਾਂ ਦੇ ਪਾਣੀ ਦੇ ਵਿੱਚ ਜਿਹੜਾ ਗੁੜ ਆ ਉਹ ਮਿਲਾ ਦਿੱਤਾ ਸੀ, ਕਿਉਂਕਿ ਜੇ 20-25 ਮੁਰਗੀਆਂ ਤੁਹਾਡੇ ਕੋਲ, 50 ਮੁਰਗੀਆਂ ਨੇ ਅਤੇ 100, 150 ਦੀ ਜਾਂ 200 ਦੀ ਦਵਾਈ ਆਉਂਦੀ ਆ, ਤਾਂ ਆਪਾਂ ਨੂੰ ਜਿਹੜੀ ਬੱਚਤ ਆ ਉਹ ਕੀ ਹੋਣੀ ਆ। ਹਾਂ, ਜਿਹੜੇ ਵੱਡੇ ਫਾਰਮ ਵਾਲੇ ਆ, ਵੱਡੇ ਫਾਰਮ ਆ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਮੁਰਗੀਆਂ ਨੇ, ਉਹ ਦਵਾਈਆਂ ਜਿਹੜੀਆਂ ਪਾ ਸਕਦੇ ਨੇ, ਠੀਕ ਆ। ਪਰ ਜਿਹੜੇ 20-25 ਮੁਰਗੀਆਂ ਵਾਲੇ ਨੇ ਜਾਂ 50 ਦਾ ਕੰਮ ਕਰਦੇ ਨੇ, ਉਹਨਾਂ ਲਈ ਇਹੀ ਦੇਸੀ ਨੁਕਤੇ ਨੇ। ਬਾਕੀ ਆਪਾਂ ਹੋਰ ਵੀ ਜਾਣਕਾਰੀ ਦੇਵਾਂਗੇ ਕਿ ਤੁਸੀਂ ਘਰੇਲੂ ਜਿਹੜੇ ਇਹਨਾਂ ਦੇ ਇਲਾਜ ਆ, ਇਹਨਾਂ ਨੂੰ ਕੀ ਪਾ ਸਕਦੇ ਆ ਤਾਂ ਕਿ ਮੁਰਗੀਆਂ ਨੂੰ ਕੋਈ ਬਿਮਾਰੀ ਨਾ ਲੱਗੇ, ਠੀਕ ਆ। ਵੈਸੇ ਜਿਹੜੀਆਂ ਇਹ ਦੇਸੀ ਮੁਰਗੀਆਂ ਹੁੰਦੀਆਂ ਨੇ, ਇਹਨਾਂ ਨੂੰ ਬਹੁਤ ਹੀ ਘੱਟ ਬਿਮਾਰੀ ਲੱਗਦੀ ਆ। ਪਤਾ ਨਹੀਂ ਕਿਵੇਂ ਲੋਕ ਕਹਿ ਦਿੰਦੇ ਨੇ ਕਿ ਸਾਡੀਆਂ ਮੁਰਗੀਆਂ ਸਾਰੀਆਂ ਮਰ ਗਈਆਂ, ਪਤਾ ਨਹੀਂ। ਸਾਨੂੰ ਤਾਂ ਬਹੁਤ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ, ਠੀਕ ਆ। ਪਹਿਲਾਂ 7-8 ਸਾਲ ਇਹ ਕੰਮ ਕੀਤਾ ਅਤੇ ਹੁਣ ਵੀ 2 ਸਾਲ ਹੋ ਗਏ ਨੇ। ਅਤੇ ਬਾਕੀ ਜਾਣਕਾਰੀ ਵਧੀਆ ਲੱਗੀ, ਲਾਈਕ ਕਰ ਦਿਓ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।